ਲੈ ਵੀ ਸੱਜਣੋ, ਧਾਲੀਵਾਲ ਡੈਰੀ ਫਾਰਮ ਤੋਂ ਇਹ ਮੰਨ ਲਿਓ ਅੱਜ ਤੋਹਫੇ ਪੀਸ ਹੀ ਦਿਖਾ ਦਾਂਗੇ ਤੁਹਾਨੂੰ। ਅੱਠ ਬੱਚੀਆਂ ਦਿਖਾਵਾਂਗੇ, ਛੇ ਤਾਜ਼ੀਆਂ ਸੂਈਆਂ ਤੇ ਦੋ ਗੱਬਣਾ, ਚੰਗੇ ਰਿਕਾਰਡ ਵਾਲੀਆਂ ਨੇ ਸਾਰੀਆਂ, ਐਚ ਐਫ, ਜਰਸੀ ਤੇ ਆਇਰਸ਼ਾਇਰ। ਇਹ ਮੰਨ ਲਓ ਵੀ ਤੋਹਫੇ ਪੀਸ ਦਿਖਾਵਾਂਗੇ ਜਿਹੜੀਆਂ ਕਹਿ ਲੈਣੇ ਅਸਲ ਜਰਸੀਆਂ ਨਾ। ਗਰੀ ਕੈਮਰਾ ਉਰਲੇ ਬੰਨੇ ਲਿਆ, ਗੱਲਬਾਤ ਬਾਈ ਗੁਰਪ੍ਰੀਤ ਨਾਲ ਕਰਾ ਦਾਂਗੇ। ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਆ ਜਾ ਗੁਰਪ੍ਰੀਤ, ਆ ਜਾ ਛੋਟੇ ਗੁਰਪ੍ਰੀਤ, ਤੂੰ ਵੀ ਆ ਜਾ। ਹੋਰ ਕਿਵੇਂ ਆ?
ਕੀ ਹਾਲ ਆ ਬਾਈ GuRi?
ਚੜ੍ਹਦੀ ਕਲਾ।
ਜਮਾਂ ਵਧੀਆ।
ਠੀਕ ਹੈ ਗੱਲ। ਤੇਰਾ ਕੀ ਨਾਮ ਆ? ਜਸਕੀਰਤ। ਆ ਨਾਮ ਜਸਕੀਰਤ ਆ, ਸ਼ੌਂਕ ਜਸਕੀਰਤ ਵੀ ਪੂਰਾ ਰੱਖਦਾ ਹਨਾ।
ਹਾਂ, ਪੂਰਾ।
ਇਧਰਲੇ ਬੰਨੀ ਰਹਿੰਦਾ ਨੌਰੇ 'ਚ ਜ਼ਿਆਦੇ ਹਨਾ।
ਹਾਂ ਹਾਂ, ਪੂਰਾ ਵਧੀਆ।
ਪੜ੍ਹਾਈ 'ਚ ਕਿਵੇਂ ਕੰਮ ਫਿਰ? ਠੀਕ ਹੈ। ਆ ਨੰਬਰ ਬੋਲ ਗੁਰਪ੍ਰੀਤ ਦਾ।
ਨੰਬਰ ਆਪਣਾ ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ,
ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ ਹਨਾ।
ਜ਼ੀਰੋ ਇਕਵੰਜਾ ਅੱਸੀ। ਹਾਂਜੀ,
ਅੱਜ ਜਿਵੇਂ ਆ ਦੋ ਜਰਸੀਆਂ ਹੋ ਗਈਆਂ, ਆਇਰਸ਼ਾਇਰ ਹੋ ਗਈਆਂ, ਐਚ ਐਫ ਹੋ ਗਈਆਂ ਨਾ, ਅੱਠ ਇਹ ਕਹਿ ਸਕਦੇ ਆ ਵੀ ਪੰਜੇ ਕੱਕਿਆਂ ਜੀ ਪੂਰੇ ਨੇ ਹਨਾ।
ਅੱਠ ਨਾਗ ਆਪਣੇ ਕੋਲੇ GuRi, ਪੂਰੇ ਆ ਜਮਾ।
ਠੀਕ ਹੈ ਗੱਲ। ਸ਼ੁਰੂਆਤ ਇੱਕ ਨੰਬਰ ਤੋਂ ਕਰਦੀ ਇੱਥੋਂ।
ਹਾਂ, ਕਰ ਲਓ ਜੀ।
ਆ ਜਾ ਜਸਕੀਰਤ, ਹੋ ਜਾ ਬੰਨੇ, ਆ ਜਾ ਚੋਬਰਾ, ਤੋਰ ਖੋਲ ਕੇ ਫਿਰ ਇੱਕ ਨੰਬਰ ਵਾਲੀ ਤੇ ਮਾਰਨੀ ਗਰੀ ਕੈਮਰਾ। ਓਏ ਪਿਓਰ ਜਰਸੀ ਦਿਖਾ ਦੇ ਪੰਜਾਬ ਵਾਲੀ, ਤੋਹਫਾ ਪੀਸ ਆ।
ਮਗਰ ਵੀ ਬੱਸੀ ਆ ਇਹਦੇ,
ਮਗਰ ਵੀ ਬੱਛੀ ਗਰੀ, ਬੱਛੀ ਵੀ ਟੌਪ ਦੀ ਆ ਜਮਾ।
ਬੱਸੀ ਬਹੁਤ ਟੌਪ ਦੀ ਆ।
ਓਏ ਆ ਮਗਰ ਬੱਛੀ ਦੇ ਲਾਸਟ ਤੇ ਮਾਰਾਂਗੇ ਕੈਮਰਾ ਜਦੋਂ ਇਧਰਲੇ ਬੰਨੇ ਆ ਗਈ ਬੱਛੀ। ਇਹ ਤੋਰ ਦੇ ਚੋਬਰਾ। ਸੂਆ ਗੁਰਪ੍ਰੀਤ?
ਸੂਆ ਦੂਜਾ ਜੀ ਇਹਦਾ,
ਸੂਆ ਦੂਜਾ। ਦਿਨ ਕਾਇ ਹੋ ਗਏ ਸੂਈ ਨੂੰ?
ਇਹ ਰਾਤ ਦੀ ਸੂਈ ਆ ਜੀ।
ਠੀਕ ਆ। ਇੱਥੋਂ ਮਾਰ ਕਰੀ ਕੈਮਰਾ ਫੇਸ ਤੇ, ਹੋਏ ਐਨ ਆ ਗਈ ਅਸਲ ਕਹਿ ਲਈਏ ਜਿਹਨੂੰ ਪੰਜਾਬ ਵਾਲੀ ਜਿਹਦੀ ਡਿਮਾਂਡ ਹੁੰਦੀ ਆ ਭਰਾਵਾਂ ਦੀ ਨਾ।
ਹਾਂਜੀ, ਬਾਹਲੀ ਚੰਗੀ ਆ, ਰਾਤ ਦੀ ਸੂਈ ਆ, ਜਮਾ ਓਕੇ ਆ ਜੀ।
ਰਾਤ ਦੀ ਸੂਈ, ਜੇਰ ਜੱਪਾ ਡਨ।
ਜੇਰਾਂ ਇੱਥੇ ਕੁਛ ਪਈਆਂ ਨੇ, ਕੁਛ ਸਿੱਟਤੀਆਂ, ਉਹਦੀ ਵੀਡੀਓ ਹੈਗੀ ਆਪਣੇ ਕੋਲ।
ਠੀਕ ਆ ਗੱਲ, ਠੀਕ ਆ ਗੱਲ। ਇੱਥੇ ਇੱਥੇ ਰੋਕ ਲਈ ਚੋਬਰਾ, ਐ ਨੂੰ ਐ ਨੂੰ ਘੁਮਾ ਕੇ ਇਹ ਇੱਥੇ ਰੋਕ ਲਈ, ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ, ਫੇਸ ਕਰ ਦੇ ਉਰਲੇ ਬੰਨੇ। ਇਹ ਇੱਥੋਂ ਮਾਰਦੀ ਕਰੀ ਫੇਸ ਤੇ ਕੈਮਰਾ। ਓਏ ਪਿਓਰ ਜਰਸੀ, ਸੂਆ ਦੂਜਾ ਤੇ ਪੰਜਾਬ ਵਾਲੀ ਆ ਗਈ ਅਸਲ। ਘੁਮਾ ਲਾ ਚੋਬਰਾ ਐ ਨੂੰ, ਹਾਂ ਘੁਮਾ ਲਾ ਘੁਮਾ ਲਾ।
ਠੰਡੀਆਂ ਸੀਲ ਆ GuRi ਇਹ,
ਸੁਭਾਅ ਦੀ ਆ ਗਈ ਠੰਡੀ ਸੀਲ ਬਿਲਕੁਲ। ਤੇ ਰਾਤ ਹੀ ਸੂਈ ਆ, ਜੇਰ ਡਨ ਹਨਾ।
ਰਾਤ ਦੀ ਸੂਈ ਆ ਜੀ, ਜੇਰ ਡਾਨਾ ਜੀ।
ਆ ਜੇਰ ਵਾਲਾ ਕੰਮ ਆ ਗਿਆ, ਬਾਈ ਕਹਿੰਦਾ ਡਨ ਆ, ਇਹਨੂੰ ਲੈ ਚਲਾ ਇਹਨੂੰ।
ਇਹਨੇ ਬਾਈ ਕੁ ਕਿਲੋ ਦੁੱਧ ਦਿੱਤਾ ਪਹਿਲਾਂ ਨੇ।
ਠੀਕ ਆ ਗੱਲ ਆ। ਬਾਈ ਤੇਈ ਇਹ ਮੰਨ ਕੇ ਲੈ ਜੇ ਭਰਾ ਕੋਈ,
ਹਾਂ, ਬਾਈ ਤੇਈ ਪੱਚੀ ਵੀ ਦੇ ਸਕਦੇ ਆ, ਪਰ ਬਾਈ ਤੇਈ ਮੰਨ ਕੇ ਲੈ ਲਓ।
ਆ ਬਾਈ ਤੇਈ ਲੈ ਜੇ ਮੰਨ ਕੇ ਸੱਜਣ ਕੋਈ। ਲੇਵਾ ਆ ਗਿਆ ਫਾੜੀ ਵਾਲਾ, ਆਰਡਰ ਕੁਆਲਿਟੀ ਰੱਖਦੀ ਆ ਬਹੁਤ ਕਮਾਲ ਦੀ। ਤੇ ਚਵਾਈ ਜੀ ਗੁਰਪ੍ਰੀਤ ਐਨ ਹੈਗੀ ਜਮਾ ਸੌ ਦੀ ਸੌ ਕਹਿ ਲਈਏ।
ਜਮਾ ਇੱਕ ਨੰਬਰ, ਸੌ ਦੀ ਸੌ ਜੀ, ਹੱਥ ਵੀ ਨਾ ਲਾਇਓ ਵੇਖ।
ਠੀਕ ਆ ਗੱਲ। ਤੇ ਆ ਆ ਗਈ ਗਹਿਰੀ ਨਾਲ ਇਹਦੇ ਬੱਛੀ, ਓਏ ਬੱਛੀ ਤੇ ਮਾਰਦੀ ਕੈਮਰਾ। ਆ ਆ ਗਈ, ਆ ਕਰੀ ਚੋਬਰਾ ਖੜੀ, ਤੇ ਇੱਥੋਂ ਮਾਰਦੀ ਕੈਮਰਾ।
ਬੱਸੀ ਬਹੁਤ ਚੰਗੀ ਆ ਜੀ,
ਉਹ ਚੀਜ਼ ਹੋ ਜਾਂਦੀ ਵੀ ਜਿਹੜਾ ਸੱਜਣ ਪੈਸੇ ਲਾਉਂਦਾ, ਇੱਕ ਤਾਂ ਇਹ ਮਿਲ ਜੂ ਤੇ ਇੱਕ ਬਣੀ ਬਣਾਈ ਨਸਲ ਨਾਲ ਹੋਰ ਮਿਲ ਜੂ ਹਨਾ। ਇਹ ਐ ਨੂੰ ਕਰਦੇ ਬੈਠ ਨੂੰ। ਆ ਜਾ ਉਰਲੇ ਬੰਨੇ ਆ ਜਾ, ਇੱਥੋਂ ਗਹਿਰੀ ਫੇਸ ਤੇ ਮਾਰਦੀ ਕੈਮਰਾ, ਤਸੱਲੀ ਕਰਾ ਦੇ ਜਮਾ।
ਬਾਹਰੇ ਨਿਕਲਿਆ ਤੂੰ।
ਆ ਜਾ ਆ ਜਾ ਉਰਲੇ ਬੰਨੇ ਆ ਜਾ। ਇਹ ਇੱਥੋਂ ਮਾਰਦੀ ਕੈਮਰਾ, ਪਿਓਰ ਆ ਗਈ ਜਮਾ ਸੌ ਦੀ ਸੌ।
ਜਮਾ ਸੌ ਦੀ ਸੌ ਪਰਸੈਂਟ ਜੀ, ਜਮਾ ਠੰਡੀ ਆ ਜੀ।
ਤੇ ਸੁਭਾਅ ਦੀ ਠੰਡੀ ਜਮਾ ਆ, ਸੁਭਾਅ ਦੀ ਠੰਡੀ ਆ ਉਹ ਜਮਾ, ਫਾੜੀ ਵਾਲਾ ਆਰਡਰ ਰੱਖਦੀ ਆ। ਇੱਥੋਂ ਦਿਖਾ ਦੀ। ਕਿੰਨੇ ਪੈਸੇ ਲੈ ਲਏ ਗੁਰਪ੍ਰੀਤ ਇਹਦੇ?
ਇਹਦਾ ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ ਲਵਾਂਗੇ,
ਇੱਕ ਲੱਖ ਤੇ ਪੰਜ ਨਾਲ ਬੱਛੀ ਵੀ ਦੇ ਦਾਂਗੇ ਇੱਕ ਪੰਜ ਚ।
ਬੱਸੀ ਵੀ ਦੇ ਦਾਂਗੇ। ਜੇ ਰੱਖਣੀ ਆ ਦਸ ਬਾਰਾਂ ਹਜ਼ਾਰ ਦੀ ਆਪਾਂ ਰੱਖ ਵੀ ਲਵਾਂਗੇ।
ਠੀਕ ਆ ਗੱਲ। ਜੇ ਬਾਈ ਕਹਿੰਦਾ ਦੇਣੀ ਆ ਬਾਰਾਂ ਦੀ, ਬੱਛੀ ਕੱਟ ਵੀ ਲਵਾਂਗੇ, ਪਰ ਕੋਸ਼ਿਸ਼ ਇਹ ਰਹਿਣੀ ਹੁੰਦੀ ਜਿਹੜਾ ਭਰਾ ਖਰੀਦਦਾ ਵੀ ਹਨਾ ਉਹ ਨਾਲ ਹੀ ਲਿਆਵੇ ਤੇ ਨਸਲ ਬਣਨ ਵਾਲਾ ਕੰਮ ਹੋ ਜਾਂਦਾ ਅੱਗੇ ਜਾ ਕੇ।
ਬਹੁਤ ਵਧੀਆ ਫਾਰਮ ਦੀ ਬੈੜ ਆ ਇਹ। ਹਾਂ ਜੀ,
ਇੱਕ ਲੱਖ ਤੇ ਇੱਕ ਲੱਖ ਤੇ ਪੰਜ ਲੈਣਾ।
ਪੰਜ ਹਜ਼ਾਰ ਰੁਪਈਆ ਲਵਾਂਗੇ।
ਤੇ ਹੁਣ ਗਰੀ ਆਹ ਦਿਖਾ ਤੋਹਫਾ ਓਏ, ਤੇ ਆ ਆਹ ਦਿਖਾ ਜਰਸੀ ਦਾ ਬੀਜ ਨਹੀਂ ਕਹਿ ਦਿੰਦੇ, ਆਹ ਦਿਖਾ ਦੇ ਇੱਥੋਂ, ਇਹ ਇੱਥੋਂ ਦਿਖਾ ਹਵਾਨਾ ਇਹਦਾ। ਇਹਦਾ ਸੂਆ ਗੁਰਪ੍ਰੀਤ ਪਹਿਲਾ ਆ ਜਾ ਚੋਬਰਾ ਤੋਰ ਖੋਲ ਕੇ, ਸੂਆ ਪਹਿਲਾ ਤੇ ਕੱਦ ਇਹਦੇ ਜਿੱਡਾ ਹੀ ਆ ਗਿਆ ਨਾ।
ਇਹ ਪਲੂਣ ਸੂਈ ਆ ਜੀ, ਪਹਿਲਾ ਸੂਈ ਆ। ਤੇ ਹਾਂ, ਇਹਨੇ ਵੀ ਬੱਸੀ ਦਿੱਤੀ ਆ ਬਲੈਕ ਰੰਗ ਦੀ ਜਰਸੀ।
ਠੀਕ ਹੈ ਗੱਲ। ਨਾਲ ਸੱਜਣੋ ਇਹਦੇ ਵੀ ਬੱਛੀ ਆ ਗਈ, ਜਰਸੀ ਆ ਗਈ ਬਾਈ ਕਹਿੰਦਾ ਬਲੈਕ ਕਲਰ ਦੀ।
ਜੇਰ ਜੂਰ ਇਹਦੀ ਵੀ ਡਾਨਾ ਜੀ, ਉਹ ਪਈ ਆ ਪਰਾਂ ਸਾਈਡ ਤੇ।
ਤੇ ਬਾਕੀ ਜਦੋਂ ਤੁਰੂਗੀ ਨਾ ਅਸਲ ਤਾਂ ਮੈਂ ਇਹ ਕਹਿਣਾ ਹੁੰਦਾ ਵੀ ਅਸਲ ਜੱਜਮੈਂਟ ਨਾ ਤੁਹਾਡੀ ਇਹ ਬੱਛੀ ਉਦੋਂ ਕਰਾ ਦੂ, ਪਹਿਲਵਾਨ ਵਾਲਾ ਸਿਸਟਮ ਹੀ ਕਰ ਦੂਗੀ ਹਨਾ। ਲੇਵਾ ਤਾਂ ਐ ਚੱਕੀ ਫਿਰਦੀ ਆ ਜਿਵੇਂ ਬਾਹਰੇ ਰਿੰਗ 'ਚ ਬੱਛੀਆਂ ਲਈ ਫਿਰਦੀਆਂ ਹੁੰਦੀਆਂ ਆ।
ਬਹੁਤ ਚੰਗੀ ਆ ਇਹ ਵੀ, ਵੀਹ ਬਾਈ ਕਿਲੋ ਆਰਾਮ ਨਾਲ ਖੁੱਲਾ ਡੁੱਲਾ ਪਲੂਣ ਦੁੱਧ ਦੇ ਦੂ
ਵੀਹ ਤੋਂ ਪਲੱਸ ਤਾਂ ਯਾਰ ਜਿਹੜੇ ਹਿਸਾਬ ਨਾਲ ਦਾ ਸਿਸਟਮ ਆ ਜਗਾੜ ਕਹਿ ਲਈਏ ਦੇਣਾ ਚਾਹੀਦਾ। ਆ ਗਈ ਸਾਫ ਸੁਥਰੀ ਪੂਰੀ ਹਨਾ।
ਦੇਊਗੇ।
ਆ ਲੈ ਚੱਲ ਲੈ ਚੱਲ, ਥੋੜਾ ਬੱਚੇ ਦਾ ਕਰਦੀ ਆ, ਕਮਾਲਾ ਕਮਾਲਾ ਇਹਨੂੰ ਮੋੜ ਲਾ ਮੋੜ ਲਾ, ਜ਼ੋਰ ਵਾਲੇ ਆ ਨਾ।
ਹਾਂ, ਥੋੜਾ ਬੱਚੇ ਤੇ ਕਰਦੀ ਆ।
ਲੈ ਚੱਲ ਲੈ ਚੱਲ, ਆ ਜਾ ਲੈ ਆ ਲੈ ਆ ਲੈ ਆ ਬੱਚੇ ਤੇ ਲੈ ਚੱਲ। ਇਹ ਕਦੋਂ ਸੂਈ ਆ ਬਾਈ?
ਇਹ ਵੀ ਰਾਤ ਸੂਈ ਆ ਜੀ।
ਆ ਇੱਥੋਂ ਦਿਖਾ ਗਰੀ ਓਏ ਹਵਾਨਾ ਹਵੂਨਾ ਇੱਥੋਂ ਕਰਾ ਚੈੱਕ ਓਏ। ਆ ਬਾਹਲੀ ਕਮਾਲ ਦੀ ਆ, ਬਾਹਲੀ ਕਮਾਲ ਦੀ ਵੱਛੀ ਆ। ਤੇ ਚਵਾਈ ਦੀ ਕਿਵੇਂ ਨਿਕਲੀ ਆ?
ਚਵਾਈ ਦੀ ਇੱਕ ਨੰਬਰ ਆ ਜੀ, ਜਮਾ ਪੋਲੀ।
ਪੋਲੀ ਜਮਾ ਆ, ਡਬਲ ਸ਼ੇਡ ਹੀ ਰਹੂਗਾ ਕੰਮ, ਚਾਹੇ ਇਹਨੂੰ ਮਸ਼ੀਨੀ ਚਵਾਈ ਵਾਲਾ ਸੱਜਣ ਵੀ ਖਰੀਦ ਸਕਦਾ, ਕੋਈ ਮਸ਼ੀਨੀ ਚਵਾਈ ਤੇ ਲਾਉਣੀ ਆ, ਹੱਥਾਂ ਦੀ ਚਵਾਈ ਨਾਲ ਵੀ।
ਤੇ ਹਾਂ, ਹੱਥਾਂ 'ਚ ਵੀ ਬਹੁਤ ਸੋਹਣਾ ਆਊਗਾ ਜੀ ਥਣ। ਜੋ ਦੋ ਚਵਾਈਆਂ ਹੋ ਗਈਆਂ ਨਾ, ਹੁਣ ਤਾਂ ਜੇਰ ਪਿੱਛੇ ਪਈ ਆ। ਇਹ ਰਾਤ ਹੀ ਤਿੰਨ ਵਹਿੜਾਂ ਸੂਈਆਂ ਨੇ।
ਠੀਕ ਆ ਗੱਲ, ਠੀਕ ਆ ਗੱਲ। ਵੀਹ ਤੋਂ ਪਲੱਸ ਕਰ ਦੂਗਾ ਨਾ।
ਤੇ ਚੌ ਆਰਾਮ ਨਾਲ ਹੀ ਬੜੀ।
ਕਿੰਨਾ ਕੁ ਰੇਟ ਰਹੂ ਗੁਰਪ੍ਰੀਤ ਇਹਦਾ ਫਿਰ?
ਰੇਟ ਇਹਦਾ ਬਾਨਵੇਂ ਹਜ਼ਾਰ ਰੁਪਈਆ ਲੈ ਲਾਂਗੇ।
ਇਹ ਬਾਨਵੇਂ ਦੀ, ਇਹ ਇੱਕ ਪੰਜ ਦੀ, ਦੋਨੀ ਦੇ ਦਾਂਗੇ ਕਿਸੇ ਭਰਾ ਨੂੰ, ਮਾੜਾ ਮੋਟਾ ਕੰਸੈਸ਼ਨ ਕਰਕੇ ਕਹਿ ਲਈਏ।
ਹਾਂਜੀ, ਦੇ ਦਾਂਗੇ ਦੇ ਦਾਂਗੇ, ਕੋਈ ਨਾ ਕੋਈ ਨਾ ਮਾਣ ਤਾਨ ਕਰਾਂਗੇ।
ਠੀਕ ਹੈ ਗੱਲ, ਠੀਕ ਹੈ ਗੱਲ।
ਤੇ ਬੱਸੀ ਦਿਖਾ ਦੀ ਇਹਦੀ ਮੜੀ,
ਘਰੀ ਘਰੀ ਮੜੀ ਜਿਹੀ ਖੜੀ, ਨਾਲ ਇਹਦੇ ਆ ਗਈ ਸੱਜਣੋਂ ਬੱਛੀ। ਬੱਛੀ ਬਾਈ ਕਹਿੰਦਾ ਆ ਗਈ ਇਹਦੇ ਨਾਲ, ਇਹ ਕਹਿ ਸਕਦੇ ਵੀ ਬਲੈਕ ਸ਼ੇਡ ਜੀ ਆ ਗਈ ਹੈ ਨਾ। ਇਹ ਇੱਥੋਂ ਕਰਾ ਦੀ ਚੈੱਕ, ਕਿਉਂਕਿ ਬਿਲਕੁਲ ਤਾਜ਼ੀ ਆ, ਵੱਡੀ ਫੁੱਲ ਆ ਗਈ ਹੈ, ਮੰਨ ਲਓ ਖੁਰਲੀ ਦੇ ਮੁਕਾਬਲੇ ਤਾਂ ਹੋਣੀ ਆ ਕੱਦ ਕਾਠ ਬੱਛੀ ਦਾ।
ਵੱਡੀ ਬਹੁਤ ਆ ਬੱਸੀ।
ਤੇ ਬਾਕੀ ਆਪ ਵੀ ਬੱਛੀ ਯਾਰ ਕਹਿ ਸਕਦੇ ਆ ਵੀ ਬਾਹਲੀ ਕਹਿ ਸਕਦੇ ਆ ਠੋਸ ਹਵਾਨੇ ਦੀ ਆ ਗਈ, ਸੌ ਦਾ ਸੌ ਆ ਗਈ ਹਰੇਕ ਪੱਖ ਤੋਂ।
ਹਾਂਜੀ,
ਇਹਦਾ ਆ ਇਹਦਾ ਬਾਈ ਕਹਿੰਦਾ ਲੈ ਲਾਂਗੇ ਬਾਨਵੇਂ ਹਜ਼ਾਰ।
ਲੇਵੇ ਦੀ ਬਹੁਤ ਸਾਫ਼ ਆ,
ਸੁਭਾਅ ਦੀ ਆ ਗਈ ਠੰਡੀ, ਬਿਲਕੁਲ ਗਰਮ ਗੁਰਮ ਵਾਲਾ ਸੀਨ ਨਹੀਂ। ਇੱਥੋਂ ਇੱਥੋਂ ਕਰਾ ਦੀ ਕਰੀ ਆਰਡਰ ਚੈੱਕ, ਤੇ ਜਦੋਂ ਆਊਗੀ ਉਰਲੇ ਬੰਨੇ ਫਿਰ ਕਰਾ ਦੀਆਂ, ਇੱਥੋਂ ਕੱਟ ਕੁੱਟ ਦਿਖਾ ਦੀ ਹਰੇਕ ਪੱਖ ਤੋਂ, ਧਿਆਨ ਰੱਖਦੀ ਆ ਬਾਈ ਠੋਸ ਜਾ ਨਾ।
ਬਹੁਤ ਚੰਗੀ ਆ ਜੀ।
ਆ ਇਹਦਾ ਬਾਈ ਕਹਿੰਦਾ ਬਾਨਵੇਂ ਹਜ਼ਾਰ ਲੈ ਲਾਂਗੇ, ਤੇ ਆਹ ਜਰਸੀ ਦਾ ਬਾਈ ਕਹਿੰਦਾ ਲੈ ਲਾਂਗੇ ਇੱਕ ਲੱਖ ਤੇ ਪੰਜ, ਮਗਰ ਦੋਨਾਂ ਦੀ ਬੱਛੀਆਂ।
ਦੋਨਾਂ ਦੇ ਬੱਸੀਆਂ।
ਇਹਦਾ ਦੂਜਾ ਸੂਆ, ਇਹਦਾ ਪਹਿਲਾ।
ਇਹਦਾ ਪਹਿਲਾ ਜੀ।
ਠੀਕ ਆ ਗੱਲ। ਤੇ ਹੁਣ ਮਾਰਦੇ ਘਰੀ ਤਿੰਨ ਨੰਬਰ ਵਾਲੀ ਤੇ, ਇਹ ਆ ਗਈ ਆਇਰਸ਼ਾਇਰ ਕੰਪਨੀ ਚ, ਥਾਣੇ ਨੂੰ ਵੀ ਕਹਿ ਦਈਏ ਮੱਝ, ਇਹਦਾ ਮੱਝ ਆ ਯਾਰ ਹਨਾ, ਇਹਦਾ ਮੱਝ ਵਾਲਾ ਕੰਮ ਹੀ ਆ।
ਬਾਹਲੀ ਠੰਡੀ ਸੀ ਲੈ।
ਇੱਥੋਂ ਦਿਖਾ ਦੇ ਓਏ, ਇਹ ਇੱਥੋਂ ਇੱਥੋਂ ਮਾਰ ਕੈਮਰਾ ਤੋਰ ਚੋਬਰਾ।
ਥਣ ਥੁਣ ਬਾਹਲੇ ਚੰਗੇ ਆ, ਵਜਨ ਬਹੁਤ ਆ, ਬੋਡੀ weight ਬਹੁਤ ਆ।
ਠੀਕ ਆ ਗੱਲ, ਮੱਝ ਵਰਗਾ ਸਰੀਰ ਆ ਗਿਆ ਨਾ।
ਮੱਝ ਹੀ ਆ ਇੱਕ ਤਰ੍ਹਾਂ ਦੀ ਇਹ।
ਇਹ ਇੱਕ ਰਕਮ ਦੀ ਬਾਈ ਕਹਿੰਦਾ ਮੱਝ ਹੀ ਮੰਨ ਸਕਦੇ ਹੋ, ਮੱਝ ਵਾਲੀ ਬੋਡੀ ਆ ਗਈ ਇਹਦੀ, ਕਮਾਲ ਆ ਚੋਬਰਾ। ਇੱਥੋਂ ਸੂਆ ਗੁਰਪ੍ਰੀਤ,
ਸੂਆ ਦੂਜਾ ਜੀ,
ਸੂਆ ਦੂਜਾ, ਗੱਭਣਾ ਇਹ
ਗੱਭਣਾ ਸੂਣ ਵਾਲੀ ਆ। ਹਾਂ, ਇਹਦੇ ਪੰਜ ਪੰਜ ਸੱਤ ਕੁ ਦਿਨ ਰਹਿੰਦੇ ਆ।
ਨਸ।
ਐ ਮੰਨੋ ਵੀ ਇਹਨੇ ਪੱਚੀ ਕਿਲੋ ਦੁੱਧ ਦਿੱਤਾ ਵਿਆ,
ਠੀਕ ਆ ਗੱਲ ਯਾਰ। ਇਹ ਬਾਕੀ ਇਹਦੀ ਬਾਡੀ ਬਣਤਰ, ਲੇਵੇ ਦਾ ਡਿਜ਼ਾਈਨ ਤੇ ਝੋਲ ਝੂਲ ਹਨਾ, ਕਹਾਉਂਦੀ ਵੀ ਆ ਯਾਰ ਬੱਚੀ ਦੁੱਧ ਵਾਲੀ ਆ।
ਪੱਚੀ।
ਇੱਥੇ ਰੋਕ ਲਈ ਪੁੱਤ ਮਾੜੀ ਜੀ,
ਆਹ ਨਾੜਾਂ ਦੇਖ GuRi ਲੇਵੇ ਚ,
ਇਹ ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ। ਇਹ ਇੱਥੋਂ ਇੱਥੋਂ ਕਰਾ ਦੇ ਚੈੱਕ, ਪਲਾਈ ਪਲੂਈ ਬਣੂਗੀ ਵਾਲੀ, ਐ ਨੂੰ ਘੁਮਾ ਲਾ ਗਾਂ।
ਆਹ ਦੇਖੀ ਨਾੜਾਂ, ਐ ਚੌੜਾ ਲੇਵਾ ਕਰੂ ਇਹ ਐ।
ਠੀਕ ਆ ਗੱਲ, ਕਹਿ ਲਈਏ ਵੀ ਜਦੋਂ ਤਿਆਰੀ ਤੇ ਆ ਗਿਆ ਸਿਸਟਮ।
ਹਾਂਜੀ,
ਠੀਕ ਆ ਗੱਲ, ਘੁਮਾ ਲਾ ਐ ਨੂੰ, ਇੱਥੋਂ ਦਿਖਾ ਦੇ ਗਾਰੀ ਗਾਂ ਵਾਲੇ ਬੰਨੇ ਨੂੰ, ਸਾਨੂੰ ਸਾਂ ਕਰਾ ਦੀ ਚੈੱਕ, ਗਾਂ ਵਾਲੇ ਬੰਨੇ ਗਾਂ ਵਾਲੇ ਬੰਨੇ ਕਰਾ ਦੇ ਚੈੱਕ।
ਠੰਡੀ ਇੰਨੀ ਆ, ਬਸ ਦੋਨਾਂ ਪਾਸੇ ਬਹਿ ਕੇ ਚੋਲਿਓ,
ਠੀਕ ਆ ਗੱਲ, ਸੁਭਾਅ ਦੀ ਠੰਡੀ ਜਮਾ ਨਾ, ਇਹ ਮੰਨ ਲਓ ਵੀ ਤੁਸੀਂ ਮੱਝ ਹੀ ਲੈ ਜਾਓਗੇ ਇੱਕ ਬਾਈ ਕੋਲੋਂ।
ਜਮਾ ਠੰਡੀ ਸੀਲ। ਹਾਂਜੀ,
ਲੈ ਚੱਲ ਚੋਬਰਾ, ਤੇ ਮਜ਼ਬੂਤ ਹੱਡਾਂ ਪੈਰਾਂ ਦੀ ਆ ਗਈ ਆ।
ਬਹੁਤ ਵਧੀਆ ਹੈਗੀ।
ਖਰਾਕ ਦੇ ਜ਼ੋਰ ਤੇ ਨਾ ਇਹ ਮੰਨ ਲਓ ਵੀ ਬੋਡੀ ਇਹਨੇ ਇੱਥੇ ਹੀ ਮੇਨਟੇਨ ਕਰਕੇ ਰੱਖਣੀ ਆ।
ਹਾਂਜੀ, ਇਹ ਬੁੱਢੀ ਨਹੀਂ ਹੁੰਦੀ।
ਗਰਮੀ ਸਰਦੀ ਧੁੱਪ ਛਾਂ ਬਰਸਾਤ ਜਿੱਦਾਂ ਦੇ ਮਰਜ਼ੀ ਮੌਸਮ 'ਚ ਇਹਨੂੰ ਰੱਖ ਲਿਓ, ਇਹਨੇ ਹਰੇਕ ਮੌਸਮ 'ਚ ਆਪਦੇ ਆਪ ਨੂੰ ਢਾਲ ਲੈਣਾ, ਕਿਉਂਕਿ ਜਿੱਦਾਂ ਦੀ ਇਹਦੀ ਨਸਲ ਆ ਗਈ, ਜਿੱਦਾਂ ਦੀ ਇਹਦੀ ਸੱਜਣੋਂ ਆ ਗਈ ਕੁਆਲਿਟੀ। ਨੰਬਰ ਇਹਦਾ ਆ ਗਿਆ ਤੀਜਾ। ਦੁੱਧ ਕਿੰਨਾ ਦੱਸਿਆ ਦੀ ਗੁਰਪ੍ਰੀਤ ਇਹਦਾ?
ਦੁੱਧ ਇਹ ਪੱਚੀ ਕਿਲੋ ਦਾ ਖਰਾ ਹੀ ਦੇਊਗੀ ਜੀ।
ਠੀਕ ਆ ਗੱਲ, ਕਿੰਨੇ ਪੈਸੇ ਲੈ ਲਾਂਗੇ ਭਾਈ ਇਹਦੇ?
ਇਹਦਾ ਵੀ ਇੱਕ ਲੱਖ ਤੇ ਪੰਜ ਹਜ਼ਾਰ ਲੈ ਲਾਂਗੇ।
ਇਹਦਾ ਵੀ ਬਾਈ ਕਹਿੰਦਾ ਇੱਕ ਲੱਖ ਤੇ ਪੰਜ ਹਜ਼ਾਰ ਲੈ ਲੈਣਾ। ਜਿਹੜਾ ਸੱਜਣ ਮੱਝਾਂ ਤੇ ਬਾਹਲੇ ਪੈਸੇ ਨਹੀਂ ਲਾ ਸਕਦਾ, ਆ ਆਹ ਤੋਹਫਾ ਖਰੀਦ ਸਕਦਾ ਬਾਈ ਤੋਂ। ਨੰਬਰ ਤੀਜਾ। ਤੇ ਹੁਣ ਮਾਰਦੇ ਘਰੀ ਚੌਥੇ ਨੰਬਰ ਤੇ, ਮਜ਼ਬੂਤ ਇਹਦਾ ਸਰੀਰ ਇਹਦਾ ਵੀ ਇਹਦੇ ਨਾਲ ਦੀ ਆ ਗਿਆ ਬਾਈ ਜਮੀ ਹਨਾ। ਇਹ ਇੱਥੋਂ
ਇਹ ਬਹੁਤ ਚੰਗੀ ਆ ਜੀ, ਇਹ ਵੀ ਰਾਤ ਸੂਈ ਆ, ਇਹਦੇ ਇਹਨੇ ਬੱਸਾ ਦਿੱਤਾ GuRi,
ਠੀਕ ਆ ਗੱਲ। ਇਹਦੀ ਕੀ ਰਿਪੋਰਟ ਆ ਦੁੱਧ ਦੀ?
ਠੰਡੀ ਸੀਲ ਆ। ਇਹਨੇ ਸਤਾਈ ਕਿਲੋ ਦੁੱਧ ਦਿੱਤਾ।
ਠੀਕ ਆ ਗੱਲ। ਇਹ ਜੋੜਾ ਜੀ ਕਿਸੇ ਨੇ ਯਾਰ ਇੱਕੋ ਜਿਹੀਆਂ ਆਹੀ ਲੈਣੀਆਂ ਹੋਈਆਂ ਦੋਨੇ, ਆਹ ਜੋੜੇ ਹੀ, ਆਹਾ ਤੇ ਆਹ ਜਰਸੀ।
ਜੋੜੀ ਦੇ ਦਾਂਗੇ, ਕੋਈ ਗੱਲ ਨਹੀਂ। ਪੰਜਾਹ ਕਿਲੋ ਦੁੱਧ ਤਾਂ ਇਹ ਦੋਨੇ ਖਰਾ ਹੀ ਦੇਣੀ ਆ,
ਠੀਕ ਆ ਗੱਲ, ਘੱਟ ਤੋਂ ਘੱਟ ਮੰਨ ਲਈਏ ਨਾ।
ਘੱਟ ਤੋਂ ਘੱਟ।
ਠੀਕ ਆ ਗੱਲ, ਤੋਰ ਚੋਬਰਾ ਖੋਲ ਕੇ। ਨੰਬਰ ਆ ਗਿਆ ਸੱਜਣੋ ਚੌਥਾ, ਤਾਜੀ ਸੂਈ, ਨਾਲ ਆ ਗਿਆ ਮੇਲ ਕਾਫ, ਲੇਵਾ ਆਰਡਰ ਇਹ ਵੀ ਕਹਿ ਲਈਏ ਵੀ ਥੱਬੇ ਵਾਲੀ ਚੱਕੀ ਫਿਰਦੀ ਆ, ਕੱਢਦੀ ਆ ਚਵਾਈ ਚ ਕੰਡੇ ਕਹਿ ਲਈਏ।
ਥਣ ਬਾਹਲੇ ਕੰਮ ਦਾ ਲੱਗਿਆ, ਚਵਾਈ ਮੋਟੀ ਪੂਰੀ, ਜੇਰ ਇਹਦੀ ਵੀ ਡਾਨਾ।
ਠੀਕ ਆ ਗੱਲ, ਵੀ ਜਮਾ ਜੇਰ ਜੱਪਾ ਡੰਨ, ਚਵਾਈ ਦੀ ਪੋਲੀ ਤੇ ਮੋਟੀ ਹੈ ਨਾ।
ਹਾਂਜੀ,
ਲੈ ਲੈ ਗਰੀ ਓਏ, ਲੈ ਲੈ ਲੈ, ਜਿੱਧਰ ਦੀ ਮਰਜ਼ੀ ਚੋਲਾ, ਠੰਡੀ ਸੀਲ ਆ, ਗਰਲੈਂਡੋ ਵਾਲਾ ਚਵਾਈ ਲੱਗਿਆ।
ਮੂੰਹ ਮਾਂ ਬਹੁਤ ਸੋਹਣਾ ਇਹਦਾ, ਫੇਸ ਕੁਆਲਿਟੀ ਦਿਖਾ ਦੇ।
ਇੱਥੋਂ ਮਾਰ ਦੇ ਕੈਮਰਾ, ਲੈ ਚੱਲ ਚੋਬਰਾ। ਸੂਆ ਬਾਈ।
ਸੂਆ ਦੂਜਾ ਜੀ, ਐ ਭਈਆ ਮੱਝ ਵਰਗੀ ਗਾਂ ਗਈ, ਐ ਨਹੀਂ ਲਿੱਸੀ ਲਾਮੀ ਨਹੀਂ ਹੈਗੀ ਕਿਸੇ ਪਾਸੋਂ।
ਠੀਕ ਆ ਗੱਲ। ਤੇ ਬਾਕੀ ਜਿੱਦਾਂ ਦੇ ਕਹਿ ਲਈਏ ਮੌਸਮ ਮੂਸਮ ਜੇ ਚੱਲਦੇ ਆ ਗਰਮੀ ਦਾ, ਜਿੱਦਾਂ ਦਾ ਮੌਸਮ ਅੱਗੇ ਆ ਰਿਹਾ ਨਾ, ਇੱਥੇ ਰੋਕ ਲਈ ਬਾਈ, ਕਮਾਲਾ ਕਮਾਲਾ, ਇੱਥੇ ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ, ਥੋੜਾ ਬੱਚੇ ਕਰਕੇ ਕਰਦੀ ਆ ਨਾ।
ਹਾਂ, ਗਰਮੀ ਕੱਟਣ ਵਾਲੀ ਆ। ਹਾਂ, ਵੱਡਾ ਕੰਮ ਜੇਰ ਦਾ ਹੁੰਦਾ, ਜੇਰ ਡਾਨਾ। ਹਾਂ, ਬੱਚੇ ਤੇ ਜਾਊ ਕੇਰਾਂ ਦਾ।
ਰੋਕ ਲਾ ਰੋਕ ਲਾ ਰੋਕ ਲਾ, ਘੁਮਾ ਲਾ, ਕੋਈ ਨਹੀਂ, ਘੁਮਾ ਲਾ ਘੁਮਾ ਲਾ ਘੁਮਾ ਲਾ ਘੁਮਾ ਲਾ, ਐਨੂੰ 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 ਘੁਮਾ ਦੇ ਕੇਰਾਂ ਹੋਰ ਘੁਮਾ ਦੇ।
ਘੁਮਾ ਦੇ ਐ ਗੋਲ, ਘੁਮਾ ਦੇ ਗੋਲ।
ਮੁੰਡੇ 'ਚ ਜ਼ੋਰ ਘੱਟ ਨੇ, ਗਾਂ 'ਚ ਵਾਲੇ ਨੇ। ਇਹ ਇੱਥੋਂ ਦਿਖਾ ਦੇ,
ਹਾਂਜੀ, ਹਟ ਜਾ ਪੁੱਤ।
ਇਹ ਇੱਥੋਂ ਇੱਥੋਂ ਕਰਾ ਦੀ ਗੈਰੀ ਚੈੱਕ ਓਏ, ਇੱਥੋਂ ਕਰਾ ਦੀ। ਠੰਡੀ ਆ ਗਈ ਦਾ ਜਮਾ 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 ਠੰਡੀ ਸੀ। ਲੈ ਗੈਰੀ ਇੱਥੋਂ ਦਿਖਾ ਚਵਾਈ ਓਏ,
ਚਵਾਈ ਤੇ ਇੱਕ ਨੰਬਰ ਆ,
ਜਮਾ ਐਨ ਇੱਕ ਨੰਬਰ ਚਵਾ ਮਿਲੂ, ਐਨ ਮੋਟਾ ਚਵਾ ਮਿਲੂ, ਉਹ ਸਿਸਟਮ ਨਹੀਂ ਹੋਊਗਾ ਵੀ ਵੀ ਗਰਮ ਗੁਰਮ ਵਾਲਾ ਸੀਨ ਹੋ ਜਾਊਗਾ ਕੋਈ।
ਮੱਝਾਂ ਨਾਲ ਦੀ ਆ ਯਾਰ, ਬਸ ਗੱਲ ਮੁੱਕਦੀ ਆ।
ਲੈ ਲੈ ਇੱਥੋਂ ਕਰਾ ਦੇ ਚੈੱਕ, ਗਰਮ ਗੁਰਮ ਵਾਲਾ ਕੰਮ ਨਹੀਂ ਹੋਊਗਾ ਜਮੀ।
ਦੋਨਾਂ ਪਾਸੇ ਬਹਿ ਕੇ ਚੋਲਿਓ ਵੇ ਹੱਕ,
ਲੈ ਇੱਧਰ ਧਾਰੀ ਮਾਰ ਕੇ
ਬੱਚੇ ਦੀ ਤਾਂ ਲੋੜ ਹੀ ਨਹੀਂ।
ਲੈ, ਜਿਹੜੇ ਪਾਸੇ ਮਰਜ਼ੀ ਬਹਿ ਕੇ ਚੋਲੋ ਯਾਰ, ਉਹ ਸਿਸਟਮ ਨਹੀਂ ਹੋਊਗਾ ਤੁਹਾਨੂੰ ਵੀ ਗਾਂ ਹੱਲ ਜੂਗੀ, ਉਹ ਕੰਮ ਨਹੀਂ ਹੋਊਗਾ ਹਿੱਲਣ ਹੁੱਲਣ ਵਾਲਾ ਇਹਦਾ।
ਮਾਰ ਲਾ ਧਾਰ ਤੂੰ।
ਘੁਮਾ ਦੇ ਚੋਬਰਾ, ਲੈ ਚੱਲ ਲੈ ਚੱਲ ਲੈ ਚੱਲ ਬੱਚੇ ਤੇ ਲੈ ਚੱਲ, ਇਹਨੂੰ ਲੈ ਚੱਲ।
ਮੂੰਹ ਮਾਂ ਦੀ ਬਹੁਤ ਸੋਹਣੀ ਆ ਜੀ।
ਕਿੰਨੇ ਕੁ ਦੁੱਧ ਦੀ ਰਿਪੋਰਟ ਆ ਗੁਰਪ੍ਰੀਤ ਇਹਦੀ?
ਦੁੱਧ ਇਹਦਾ ਸਤਾਈ ਅਠਾਈ ਕਿਲੋ ਦੱਸਿਆ ਜੀ, ਪੱਚੀ ਮੰਨ ਕੇ ਲੈ ਲਿਓ। ਮੰਨ ਲਾ ਦੋਨੇ ਗਾਵਾਂ ਇਹ ਪੰਜਾਹ ਕਿਲੋ ਦੁੱਧ।
ਤੇ ਚਵਾ ਹੋਊਗਾ ਫੁੱਲ ਮੋਟਾ ਜਮਾ ਆਇਆ ਨਾ ਗਰਲੈਂਡੋ ਵਾਲਾ, ਤੁਹਾਨੂੰ ਦਿਖਾ ਵੀ ਦਿੱਤੀਆਂ ਧਾਰਾਂ ਮਾਰ ਕੇ।
ਹਾਂ,
ਦੁੱਧ ਸੱਜਣੋ ਇਹ ਮੰਨ ਲਿਓ ਮੱਝਾਂ ਵਾਲਾ, ਮੱਝਾਂ ਵਾਲਾ ਕੰਮ ਹੀ ਹੋਊਗਾ ਇਹਦੇ ਦੁੱਧ ਦਾ।
ਥੱਕਦਾ ਨਹੀਂ ਹੈਗਾ ਬੰਦਾ ਚੋਣ ਲੱਗ ਗਿਆ ਜਦੋਂ।
ਜਿਵੇਂ ਕਿਸੇ ਸੱਜਣ ਨੇ ਨਾ ਮੱਝਾਂ ਵਾਲੇ ਦੁੱਧ 'ਚ ਮਿਕਸ ਕਰਕੇ ਵੇਚਣਾ ਕਿਸੇ ਡੈਰੀ ਵਾਲੇ ਸੱਜਣ ਨੇ, ਬੜੇ ਕੰਮ ਦੀ ਗਾਂ ਰਹੂਗੀ।
ਹਾਂ, ਮੱਝਾਂ ਵਾਲਾ ਕੰਮ ਆ ਜੀ। ਬਾਡੀ ਬਹੁਤ ਬਹੁਤ ਆ, ਚੌੜੀ ਬਹੁਤ ਆ ਜੀ।
ਠੀਕ ਹੈ ਗੱਲ। ਤੇ ਨਾਲੇ ਕੱਦ ਕਾਠ ਵੀ ਸੋਹਣਾ ਆ ਗਿਆ ਜਰਸੀ ਦੇ ਹਿਸਾਬ ਨਾਲ।
ਹਾਂ, ਛੋਟੀ ਨਹੀਂ ਹੈਗੀ, ਛੋਟੀ ਕੋਈ ਵੀ ਨਹੀਂ।
ਕਿੰਨਾ ਮੁੱਲ ਇਹਦਾ ਬਾਈ?
ਇਹਦਾ ਇੱਕ ਲੱਖ ਤੇ ਬਾਰਾਂ ਹਜ਼ਾਰ ਰੁਪਇਆ ਲਵਾਂਗੇ।
ਇਹਦਾ
ਇਹਦਾ ਪੰਜ ਲਵਾਂਗੇ।
ਇੱਕ ਪੰਜ ਤੇ ਇੱਕ ਬਾਰਾਂ, ਦੋ ਸਤਾਰਾਂ ਹੋ ਗਿਆ।
ਹਾਂਜੀ ਹਾਂਜੀ, ਕੋਈ ਨਾ, ਮਾਨਤਾਨ ਵਧੀਆ ਹੀ ਕਰ ਦਿਆਂਗੇ।
ਕਿੰਨੇ ਛੱਡ ਦਾਂਗੇ ਜੋੜੇ ਚੋਂ? ਠੀਕ ਆ ਗੱਲ। ਆ ਜੋੜੇ 'ਚ ਵਧੀਆ ਮਾਨਤਾਨ ਕਰ ਦਾਂਗੇ ਬਾਈ ਕਹਿੰਦਾ, ਰੂਹ ਖੁਸ਼ ਕਰਕੇ ਤੋਰਾਂਗੇ ਜਿਹੜਾ ਸੱਜਣ ਲੈਣ ਵਾਲਾ ਬਣ ਕੇ ਆਊਗਾ। ਤੇ ਡਿਜ਼ਾਈਨ ਤੇ ਸਵਾਲ ਜਿਵੇਂ ਮਰਜ਼ੀ ਬਹਿ ਜਾ, ਲੈ ਦੁਬਾਰੇ ਕਰੀ ਫੇਰ ਬਹਿ ਜਾ, ਲੈ ਜੇ ਲੈ ਐਂ ਖੜਕੂ ਘੰਟੀਆਂ ਨੂੰ ਚਵਾ, ਉਹ ਉਹ ਕੰਮ ਨਹੀਂ ਹੋਊਗਾ ਵੀ ਯਾਰ ਚਵਾ ਚਬੂ ਦੀ ਮਾੜੀ ਹੋਊਗਾ ਕਿਸੇ ਵੀ ਪੱਖ ਤੋਂ।
ਨਾ, ਬਾਹਲੀ ਠੰਡੀ ਹੈ ਜੀ।
ਆ ਜਾ ਤੇ ਹੁਣ ਆ ਜਾ ਅਗਲੇ ਨੰਬਰ ਤੇ, ਹੁਣ ਆਏ ਤੇ ਮਾਰ ਦੇ। ਇਹ ਤਾਂ ਬਿਊਟੀ 'ਚ ਵੀ ਆ ਗਈ ਹੈ ਨਾ।
ਇਹਨੇ ਤੀਹ ਤੋਂ ਬੱਤੀ ਕਿਲੋ ਦੁੱਧ ਦਿੱਤਾ GuRi, ਤੇ ਇਹ ਕੱਲ ਰਾਤ ਸੂਈ ਸੀ, ਬੌਲੇ ਤੋਂ ਜਮਾ ਖਾਲੀ ਆ।
ਠੀਕ ਆ ਗੱਲ, ਠੀਕ ਆ ਗੱਲ, ਠੀਕ ਆ ਜੀ।
ਹਾਂ, ਇਹਦਾ ਦਸ ਤੋਂ ਬਾਰਾਂ ਕਿਲੋ ਬੌਲਾ ਕੱਢਿਆ ਸਵੇਰੇ।
ਤੋਰ ਚੋਬਰਾ ਵੱਡੀ ਆ ਗਈ ਫੁੱਲ ਤੇ ਢਾਂਚਾ ਇਹਦਾ ਵੀ ਫੁੱਲ ਕਹਿ ਲਈਏ ਮਜ਼ਬੂਤ।
ਹਾਂ, ਪੂਰਾ ਵਧੀਆ ਸਾਈਜ਼ ਵਾਲੀ, ਇਹ ਵੀ ਮੱਝ ਨਾਲ ਦੀ ਆ। ਥਣ ਇਹਦੇ ਥਣ ਇਹਦੇ ਵੀ ਬਾ ਕਮਾਲ ਲੱਗਿਆ ਦੇ, ਜਮਾ ਠੰਡੀ ਸੀ ਵਾਲੀ।
ਨੰਬਰ ਆ ਗਿਆ ਸੱਜਣੋ ਪੰਜਵਾਂ ਤੇ ਸੁਭਾਅ ਦੀ ਆ ਗਈ ਠੰਡੀ ਹੈ ਨਾ। ਤੇ ਫੇਸ ਤੇ ਮਾਰੀ ਜੀ ਕੈਮਰਾ, ਬਿਊਟੀ ਕਿੰਨੀ ਆ ਓਏ, ਹਰੇਕ ਬੰਦੇ ਨੂੰ ਪਸੰਦ ਆਊਗੀ।
ਜੇ ਬੱਚੇ ਬੱਚੇ ਬੁੱਚੇ ਲੈਣੇ ਆ ਇਹਦੇ ਇਹਦੇ ਮਾਰ ਹੈ ਤਾਂ ਬੱਸਾ ਗਾ, ਪਰ ਜੇ ਬੱਸੀ ਬੱਚੇ ਵਧੀਆ ਦੇਊਗੀ ਇਹ ਮੂਰੇ।
ਠੀਕ ਆ ਗੱਲ। ਸੈਕਸੜ ਲਾ ਕੇ ਅੱਗੇ ਗੱਲ ਕਰ ਲਈਏ।
ਹਾਂ,
ਨੰਬਰ ਪੰਜਵਾਂ, ਸੂਆ ਦੂਜਾ ਬਾਈ, ਇਹ ਰਾਤ ਸੂਈ ਹੈ।
ਦੂਜਾ ਸੂਆ ਜੀ, ਇਹ ਰਾਤ ਦੀ ਸੂਈ ਆ।
ਕਿੰਨੇ ਕੁ ਦੁੱਧ ਦੀ ਰਿਪੋਰਟ ਹੈ ਇਹਦੀ?
ਇਹਦਾ ਤੀਹ ਤੋਂ ਬੱਤੀ ਕਿਲੋ ਦੁੱਧ ਦੱਸਿਆ। ਚਲ ਗਰਮੀ ਆ, ਸਤਾਈ ਅਠਾਈ ਮੰਨ ਕੇ ਲੈ ਲਿਓ, ਪਰ ਨਾੜਾ ਨੂੜਾ ਇਹਦੇ ਵੀ ਬਹੁਤ ਆ।
ਠੀਕ ਆ ਗੱਲ। ਇਹ ਰੋਕੀ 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 ਰੋਕੀ, ਇੱਥੇ ਰੋਕ ਲਾ, ਇੱਥੇ ਰੋਕ ਲਾ, ਇੱਥੇ ਰੋਕ ਲਾ ਓਏ, ਕਰਾ ਦੇ ਚੈੱਕ ਐਨ ਠੰਡੀ ਠੰਡੀ ਸੀਲ ਚੈੱਕ ਕਰਾ ਦਾਂਗੇ ਤੁਹਾਨੂੰ ਅੱਜ। ਲੈ ਇਹ ਇੱਥੋਂ
ਬੱਚਾ ਵੀ ਨਾ ਛੱਡੋ ਉਹਦਾ ਵੀ, ਇਹਦੀ ਮੈਂ ਚਵਾਈ ਦੇਖੋ ਕਿਹੋ ਜੀ ਆ,
ਲੈ ਇੱਧਰਲੇ ਬੰਨੇ ਬਹਿ ਜਾ, ਲੈ ਗਰੀ ਕਰਾ ਚੈੱਕ ਓਏ। ਆ ਜਾ ਆ ਜਾ ਇੱਧਰਲੇ ਬੰਨੇ ਆ ਜਾ, ਇਹਦੀ ਚਵਾ ਕਰਾ ਲੈ ਚੈੱਕ ਇੱਥੋਂ ਲੈ।
ਬਾਹਲੀ ਠੰਡੀ ਸੀਲ ਆ ਇਹ। ਦੁੱਧ ਦੇਖੋ ਚਿੱਟਾ ਜਮਾ,
ਠੀਕ ਹੈ ਗੱਲ। ਆ ਲੈ ਚੱਲ ਇਹਨੂੰ। ਤੇ ਠੰਡੀ ਸੀਲ ਸੁਭਾਅ ਦੀ, ਗਰਲੈਂਡੋ ਨਾਲ ਦਾ ਚਵਾ ਲੱਗਿਆ।
ਚਵਾਈ ਬਹੁਤ ਭੈੜੀ ਆ GuRi ਇਹਦੀ।
ਮੌਸਮ ਜਿੱਦਾਂ ਦਾ ਮੌਸਮ ਆ ਰਿਹਾ ਉਦਾਂ ਦੀਆਂ ਗਾਵਾਂ ਦਿਖਾ ਰਿਹਾ ਅੱਜ ਤੁਹਾਨੂੰ ਆਪਾਂ ਬਾਈ ਕੋਲੋਂ।
ਹਾਂ,
ਧਾਲੀਵਾਲ ਡੇਅਰੀ ਫਾਰਮ ਤੇ ਆ, ਧੌਲਾ ਪਿੰਡ। ਕਿੰਨਾ ਦੁੱਧ ਦੱਸਿਆ ਸੀ ਗੁਰਪ੍ਰੀਤ ਦਾ?
ਦੁੱਧ ਇਹਦਾ ਤੀਹ ਬੱਤੀ ਕਿਲੋ ਦੱਸਿਆ ਜੀ, ਅਠਾਈ ਕਿਲੋ ਦੁੱਧ ਮੰਨ ਕੇ ਲੈ ਲਿਓ ਆਪਾਂ ਨੂੰ ਮਾਲਕਾਂ ਨੇ।
ਠੀਕ ਆ ਗੱਲ। ਤੇ ਉਹ ਬੱਚਾ ਬਾਲਾ ਘੈਂਟ ਦਿੱਤਾ ਜੇ ਬੱਚੀ ਹੁੰਦੀ ਹੈ ਨਾ।
ਹਾਂ, ਬੱਸੀ ਬਹੁਤ ਖਤਰਨਾਕ ਆ ਜੀ।
ਠੀਕ ਆ ਗੱਲ, ਬੱਚਾ ਬਾਲਾ ਘੈਂਟ ਆ ਗਰੀ ਓਏ।
ਤੇ ਇੱਥੋਂ ਇੱਥੋਂ ਵੱਛੀ ਤੇ ਮਾਰਦੀ ਕੈਮਰਾ, ਵੱਡੇ ਢਾਂਚੇ ਦੀ ਆ ਗਈ। ਕਿੰਨੇ ਪੈਸੇ ਇਹਦੇ ਜਮੀ?
ਬਸ ਦੇਣ ਲੈਣ ਵਾਲਾ ਜੀ, ਸਿਆਲ 'ਚ ਤਾਂ ਇਹੋ ਜਿਹੀਆਂ ਕੰਮ ਆਪਾਂ ਮੰਨ ਲਓ ਪੱਚੀ ਦੀ, ਕੋਈ ਤੀਹ ਦੀ, ਪੈਂਤੀ ਦੀ ਵਿੱਚ, ਇਹਦਾ ਇੱਕ ਤੇ ਲੱਖ ਪੰਜ ਹਜ਼ਾਰ ਰੁਪਈਆ ਲੈਣਾ ਬਸ।
ਇੱਕ ਪੰਜ ਦੀ ਦੇ ਦਾਂਗੇ।
ਹਾਂਜੀ,
ਠੀਕ ਹੈ ਗੱਲ ਆ, ਆਫਰ ਹੀ ਲਾਏ ਨੇ ਅੱਜ ਸਾਰੇ।
ਪੱਚੀ ਕਿਲੋ ਦੀ ਤਾਂ ਮੰਨ ਲਾ ਗਾਰੰਟੀ ਦੇਵਾਂਗੇ। ਆ ਮਾਲਕਾਂ ਨੇ ਮੈਨੂੰ ਤੀਹ ਬੱਤੀ ਦੱਸਿਆ, ਪੱਚੀ ਕਿਲੋ ਦਾ ਇਹ ਹਰ ਹਾਲਤ 'ਚ ਦਊਗੀ ਦਊਗੀ।
ਠੀਕ ਆ, ਪੱਚੀ ਦੀ ਓਟ ਤੇ ਵੀ ਭੇਜ ਦਾਂਗੇ ਕਿਸੇ ਭਰਾ ਨੇ ਲਿਜਾਣੀ ਆ।
ਹਾਂਜੀ ਹਾਂਜੀ।
ਠੀਕ ਹੈ ਗੱਲ। ਤੇ ਹੁਣ ਮਾਰਦੇ ਕਰੀ ਤੇ ਛੇਵੇਂ ਨੰਬਰ ਵਾਲੀ ਤੇ ਓਏ।
ਇਹ ਵੀ ਸੂਈ ਆ ਜੀ, ਇਹ ਇਹਨੂੰ ਦੋ ਦਿਨ ਹੋ ਗਏ ਸੂਈ ਨੂੰ।
ਠੀਕ ਹੈ ਗੱਲ,
ਇਹ ਥੱਲੇ ਵੀਹ ਕਿਲੋ ਦੇ ਨੇੜੇ ਬੌਲੀ ਆ।
ਹਾਜ਼ਰ।
ਹਾਂ, ਇਹ ਆਇਰਸ਼ਾਇਰ ਤੇ ਐਚ ਐਫ ਦਾ ਮੇਲ ਆ ਜੀ,
ਠੀਕ ਹੈ ਗੱਲ ਆ। ਬੋਡੀ ਐਚ ਐਫ ਵਾਲੀ ਆ ਗਈ ਤੇ ਫੇਸ ਕੁਆਲਿਟੀ ਕਲਰ ਹੈ ਸ਼ਹਿਰ ਵਾਲਾ ਆ ਗਿਆ ਨਾ।
ਕਲਰ ਆਇਰਸ਼ਾਇਰ ਵਾਲਾ।
ਤੋਰੋ ਜੀ ਖੋਲ ਕੇ। ਨੰਬਰ ਆ ਗਿਆ ਸੱਜਣੋ ਛੇਵਾਂ।
ਬੱਚੇ ਵੀ ਵਧੀਆ ਦਊ ਹੈ ਬੱਸਾ ਇਹਦਾ।
ਢਾਂਚੇ ਵਾਲੀਆਂ ਗਾਵਾਂ ਹੀ ਮਿਲਣਗੀਆਂ ਸਾਰੀਆਂ ਜੇ ਗੱਲ ਕਰ ਲਈਏ।
ਹਾਂ, ਵਜਨ ਬਹੁਤ ਆ।
ਸੂਆ ਬਾਈ ਇਹਦਾ
ਸੂਆ ਇਹਦਾ ਦੂਜਾ ਜੀ ਰੀਜਨ ਵਾਲਾ।
ਕੈ ਦਿਨ ਦੀ ਸੂਈ?
ਇਹ ਸੂਈ ਮੰਨ ਲਓ ਪਰਸੋਂ ਦੀ ਸੂਈ ਵੀ ਆ।
ਠੀਕ ਆ, ਬਿਊਟੀ 'ਚ ਫੁੱਲ ਆ ਗਈ ਹੈ ਨਾ।
ਹਾਂ, ਵੀਹ ਕਿਲੋ ਬੌਲੀ ਹੋਊ ਇਹ ਥੱਲੇ ਹੁਣ।
ਢਾਂਚੇ ਇਹ ਕਹਿ ਸਕਦੇ ਆ ਵੀ ਦੋ ਆਪਣੇ ਤਿੰਨੇ ਚਾਰੇ ਗਾਵਾਂ ਦਾ ਇੱਕੋ ਨਾਲ ਦਾ ਇਹਨਾਂ ਦਾ ਜਮਾ ਹਨਾ।
ਹਾਂ, ਵਜਨ ਬਹੁਤ ਆ ਜੀ।
ਇਹ ਸੁਭਾਅ ਦੀ ਕਿਵੇਂ ਬਾਈ?
ਇਹੀਆਂ ਇਹ ਗਾਵਾਂ ਨੂੰ ਚਾਰ ਚਾਰ ਸੂਏ ਰੱਖ ਲਿਓ, ਬੁੜੀਆਂ ਨਹੀਂ ਹੁੰਦੀਆਂ।
ਠੀਕ ਆ ਗੱਲ ਆ।
ਬੱਚੇ ਤੇ ਜਾਂਦੀ ਆ ਜਾਣ ਦੇ।
ਲਿਆ ਲਿਆ ਨੇੜੇ ਫੜ ਕੇ ਲਿਆ, ਇੱਥੋਂ ਘੁਮਾ ਲਿਆ, ਕੋਈ ਚੱਕਰ ਨਹੀਂ।
ਮੂੰਹ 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 ਮਾਂ ਬਹੁਤ ਸੋਹਣਾ,
ਇਹ ਇੱਥੋਂ ਮਾਰਦੀ ਕਰੀ, ਲਿਆ ਲਿਆ ਬੱਚੇ ਤੇ ਲਿਆ, ਪਰੇਸ਼ਾਨ ਨਾ ਕਰ।
ਐਰ ਸ਼ਹਿਰ ਵਾਲਾ ਮੂੰਹ ਆ, ਮੰਨ ਲਾ ਐਚ ਐਫ ਦੇ ਪੇਟੋਂ ਹੋਈ ਵੀ ਆ।
ਠੀਕ ਆ ਗੱਲ ਆ। ਐਰ ਸ਼ਹਿਰ ਦੇ ਬੱਚੇ ਅੱਗੇ ਰੀਜਨਲ ਜਮਾ ਐਨ ਪਾ ਦੂ ਸੌ ਦਾ ਸੌ।
ਹਾਂਜੀ,
ਜੇ ਕਿਸੇ ਭਰਾ ਨੇ ਕਹਿ ਲਈ ਐਰ ਸ਼ਹਿਰ ਤਿਆਰ ਕਰਨੀ ਨਸਲ ਅੱਗੇ, ਸੀਮਨ ਲਾ ਕੇ ਐਰ ਸ਼ਹਿਰ ਦੇ ਬੱਚੇ ਟੌਪ ਦੇ ਤਿਆਰ ਕਰ ਦੂ। ਕਿੰਨੀ ਬੋਲੀ ਦੱਸੀ ਆ ਗੁਰਪ੍ਰੀਤ?
ਹੁਣ ਇਹਦੇ ਮੰਨ ਲਓ ਅਠਾਰਾਂ ਵੀਹ ਕਿਲੋ ਤਿਆਰ ਆ ਜੀ।
ਠੀਕ ਆ ਗੱਲ। ਸੁਭਾਅ ਦੀ ਕਿਵੇਂ ਆ?
ਨਾ ਨਾੜਾਂ ਦੇਖੋ ਕਿਵੇਂ ਨੇ, ਜਮਾ ਠੰਡੀ।
ਠੰਡੀ ਸੁਭਾਅ ਦੀ ਜਮਾ? ਠੀਕ ਆ ਗੱਲ। ਤੇ ਸੁਭਾਅ ਦੀ ਠੰਡੀ ਆ ਗਈ ਬਾਈ ਕਹਿੰਦਾ। ਚਵਾਈ ਦੀ ਕਿਵੇਂ ਰਹੂਗੀ?
ਚਵਾਈ ਦੀ ਇੱਕ ਨੰਬਰ ਆਈ, ਮਾਰ ਦਿੰਦਾ ਧਾਰਾਂ।
ਸੌ ਇਹ ਇੱਥੋਂ ਇੱਥੋਂ ਦਿਖਾ ਦੇ ਕਰੀ, ਉਹ ਡਰ ਜਾਂਦਾ ਕਈ ਵਾਰੀ ਆਪਣੇ ਵਾਲੇ ਸਮਾਨ ਤੋਂ। ਇਹ ਇੱਥੋਂ ਕਰਾ ਦੇ ਚੈੱਕ, ਬੱਚੇ ਬੁੱਚੇ ਲਾਉਣ ਵਾਲਾ ਸਿਸਟਮ ਨਹੀਂ ਹੈਗਾ, ਚਵਾਈ ਕਰ ਸਕਦੇ ਚੈੱਕ। ਬਾਅਦ ਛੱਡ ਦੇ ਉਸਤਾਦ। ਪੈਸੇ ਕਿੰਨੇ?
ਪੈਸੇ ਇਹਦਾ ਵੀ ਐ ਮੰਨੋ ਜੀ ਕੁੱਲ ਹੀ ਪਚਾਨਵੇਂ ਹਜ਼ਾਰ ਲਵਾਂਗੇ।
ਇਹ ਇੱਕ ਪੰਜ ਦੀ, ਇਹ ਪਚਾਨਵੇਂ, ਦੋ ਲੱਖ ਹੋ ਗਿਆ।
ਹਾਂਜੀ, ਦੋ ਲੱਖ ਹੋ ਗਿਆ।
ਜੋੜੇ ਚੂ ਕਰ ਦਾਂਗੇ ਜੇ ਕਿਸੇ ਨੇ ਦੋਨੀ ਲੈਣੀਆਂ ਹੋਈਆਂ।
ਜੋੜੇ ਚੋਂ ਮਾਨਤਾਨ ਕਰ ਦਿਆਂਗੇ, ਕੋਈ ਨਾ ਮਾਨਤਾਨ ਕਰ ਦਿਆਂਗੇ।
ਠੀਕ ਆ ਗੱਲ,
ਦੁੱਧ ਇਹ ਵੀ ਪੱਚੀ ਛੱਬੀ ਕਿਲੋ ਠੰਡਾ ਹੀ ਦਊ।
ਠੀਕ ਆ ਗੱਲ ਆ। ਦੁੱਧ ਇਹ ਵੀ ਸੱਜਣੋਂ ਬਾਈ ਕਹਿੰਦਾ ਚੰਗਾ ਪਾ ਦੂ। ਤੇ ਬਾਕੀ ਬੈੜ ਦੀ ਮੇਨ ਗੱਲ ਹੁੰਦੀ ਆ ਬਾਈ ਯਾਰ ਵਜਨ ਚੰਗਾ, ਜਾਨ ਜੂਨ ਬੱਚੀ ਚੰਗੀ ਆ ਗਈ ਹੈ ਨਾ।
ਹਾਂ, ਬਹੁਤ ਚੰਗੀ ਹੈ ਜੀ, ਬੋਡੀ ਵੇਟ ਬਹੁਤ ਆ।
ਹਾਂ, ਜਾਨ ਵਜਨ ਵਜੂਦ ਆ ਗਿਆ ਚੰਗਾ। ਤੇ ਹੁਣ ਮਾਰਦੇ ਚੋਬਰਾ ਕੈਮਰਾ ਆ ਬੱਚੀ ਤੇ ਓਏ, ਬੱਚੀ ਆ ਨਾਲ ਆ, ਬੱਚੀ ਤੇ ਮਾਰ ਗਰੀ ਕੈਮਰਾ ਓਏ।
ਪਹਿ ਪਹਿਲਾਂ ਤਾਂ ਇਹਦੀ ਬੱਸੀ ਦਿਖਾ GuRi. ਹਾਂ, ਬਹੁਤ ਚੰਗੀ ਬੱਸੀ ਆ, ਬਹੁਤ ਵਧੀਆ ਸੀਮਨ ਦੀ ਬੱਸੀ ਆ, ਸੈਕਸਡ ਸੀਮਨ ਦੀ ਆ, ਫਾਰਮ ਚੋਂ ਬੈੜ ਲਈ ਆ।
ਠੀਕ ਆ ਗੱਲ, ਠੀਕ ਆ ਗੱਲ, ਠੀਕ ਆ ਗੱਲ। ਤੋਰ ਚੋਬਰਾ ਖੋਲ ਕੇ।
ਤੇ
ਤੇ ਵੱਡੀ ਫੁੱਲ, ਜਿੱਡੀ ਵੱਡੀ ਓਡੀ ਵੱਡਾ ਹਵਾਨਾ।
ਤੋਰ। ਹਾਂ, ਜੇਰ ਜੂਰ ਕੰਪਲੀਟ ਆ ਇਹਦੀ ਵੀ, ਉਹ ਪਈ ਆ ਸਾਈਡ ਤੇ।
ਠੀਕ ਆ ਗੱਲ। ਜਿੱਡੀ ਵੱਡੀ ਆਪ ਓਡਾ ਹੀ ਵੱਡਾ ਹਵਾਨਾ। ਮਗਰ ਆ ਗਈ ਬੱਚੀ। ਇਹ ਬਾਈ ਕਹਿੰਦਾ ਕਿਸੇ ਫਾਰਮ ਵਾਲੇ ਸੱਜਣ ਤੋਂ ਆਈ ਆ ਬੈੜ। ਤੇ ਵੱਡੀ ਬੁੱਢੀ ਦਾ ਕੋਈ ਲੇਖਾ ਨਹੀਂ ਹੈਗਾ। ਤੇ ਉਦਾਂ ਦੀ ਕਹਿ ਲਈ ਆਰਡਰ ਲੱਗਿਆ ਬੈੜ ਨੂੰ।
ਬੋਝ ਕੇ ਧਾਰੀ ਇਹਨੂੰ।
ਬੋਚ ਕੇ ਲਾ ਲਾ, ਬੋਚ ਕੇ ਥੋੜਾ ਜਿਹਾ, ਕਿਉਂਕਿ ਵਜਨ ਜ਼ਿਆਦੇ ਆ। ਰਸ਼ੀਅਨ ਟੈਂਕ ਆ ਇਹਦਾ, ਇਹ ਰਸ਼ੀਅਨ ਟੈਂਕ ਆ। ਤਿਲਕਣ ਤਿਲਕਣ ਤੋਂ ਡਰਦੀ ਆ ਇਹ ਵੀ ਵਜਨ ਵਾਲਾ ਮੇਰੇ 'ਚ ਸਮਿਆ ਨਹੀਂ ਆਣਾ। ਲੈ ਚੱਲ ਇਹਨੂੰ।
ਲੈ ਚੱਲ ਲੈ ਚੱਲ। ਇਹ ਕਦੋਂ ਸੂਈ ਆ ਬਾਈ?
ਇਹ ਵੀ ਸੁਬਾਹ ਚਾਰ ਕੁ ਵਜੇ ਸੂਈ ਸੀ, ਜੇਰ ਪੈ ਗਈ ਇਹਦੀ।
ਠੀਕ ਆ ਗੱਲ,
ਇਹਨੇ ਦੁੱਧ ਸੈਂਤੀ ਅਠੱਤੀ ਕਿਲੋ ਦੁੱਧ ਦਿੱਤਾ।
ਠੀਕ ਆ ਗੱਲ,
ਸਿਆਲ ਹੁੰਦਾ ਤਾਂ ਦੁੱਧ ਇਹ ਚਾਲੀ ਕਿਲੋ ਵੀ ਦੇ ਦਿੰਦੀ।
ਠੀਕ ਆ ਗੱਲ। ਆ ਸੈਂ ਇੱਥੇ ਜੇ ਘੁਮਾ ਕੇ ਰੋਕ ਲਾ, ਪੱਧਰ ਜੀ ਜਗ੍ਹਾ ਤੇ ਇੱਥੇ ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ।
ਖੜਾ ਲਾ ਇੱਥੇ,
ਹੁਣ ਰੁਕਦੀ ਨਹੀਂ ਹੈ ਨਾ, ਹੁਣ ਰੁਕਦੀ ਨਹੀਂ, ਪਹਿਲਾਂ ਤੁਰਦੀ ਨਹੀਂ ਸੀ।
ਖੜਾ ਲਾ, ਖੜਾ ਲਾ। ਠੰਡੀ ਸੀਲ ਬਹੁਤ ਆ GuRi, ਲੈ।
ਠੀਕ ਆ, ਆ ਰੋਕ ਲਾ, ਰੋਕ ਲਾ, ਉਹ ਰੁਕਦੀ ਨਹੀਂ, ਹੁਣ ਮਾਰਦੀ ਆ ਧੱਕੇ।
ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ। ਉਧਰ ਨੂੰ ਬੱਚੇ ਦਾ ਕਰਦੀਆਂ ਸਾਰੀਆਂ।
ਆ ਬੱਚੇ ਤੇ ਲੈ ਚੱਲ, ਕੋਈ ਗੱਲ ਨਹੀਂ, ਪਰੇਸ਼ਾਨ ਨਾ ਕਰ। ਆ ਕੱਚੇ ਚ ਐਨ ਉੱਡਦੀ ਆ ਪੂਰਾ ਨਾ, ਪੱਕੇ 'ਚ ਥੋੜਾ ਕਹਿ ਲਈਏ ਜੀ ਨਹੀਂ ਕਰਦਾ ਤੁਰਨ ਨੂੰ।
ਹਾਂ,
ਆ ਲੈ ਚੱਲ, ਲੈ ਚੱਲ, ਘੁਮਾ ਲਾ, ਘੁਮਾ ਲਾ, ਇੱਥੋਂ ਘੁਮਾ ਲਾ।
ਖੁੱਲੀ ਫਿਰਦੀ ਆਈ ਆ ਨਾ ਫਾਰਮ ਚੋਂ। ਉਰੇ ਲਿਆ ਇੱਧਰ।
ਲੈ ਆ, ਲੈ ਆ, ਤੂੰ ਤਾਂ ਪਰਲੇ ਬੰਨੀ ਲੈ ਗਿਆ। ਲੈ ਆ। ਕਿੰਨੇ ਦੁੱਧ ਦੀ ਰਿਪੋਰਟ ਹੈ ਇਹਦੀ?
ਸੈਂਤੀ ਅਠੱਤੀ ਕਿਲੋ ਦੁੱਧ, ਪੈਂਤੀ ਦਾ ਖਰਾ ਹੀ ਦਊਗੀ।
ਠੀਕ ਆ ਗੱਲ। ਇਹ ਵੀ ਕੱਲ੍ਹ ਹੀ ਸੂਈ ਹੈ?
ਨਹੀਂ, ਇਹ ਸੁਬਾਹ ਸੂਈ ਸੀ ਚਾਰ ਵਜੇ।
ਅੱਛਾ, ਅੱਜ ਸੁਬਾਹ। ਤੇ ਜੇਰ ਡਾਨਾ ਤੇ ਮਗਰ ਬੱਚੀ ਆ ਗਈ ਸੈਕਸਡ ਸੀਮਨ ਦੀ।
ਹਾਂ, ਮਗਰ ਬਹੁਤ ਟੌਪ ਦੀ ਬੱਸੀ ਆ ਜੀ।
ਠੀਕ ਆ ਗੱਲ। ਆ ਲੈ ਚੱਲ, ਲੈ ਚੱਲ, ਲੈ ਚੱਲ, ਲੈ ਚੱਲ, ਚੁੱਪ ਇਹਨੂੰ ਲੈ ਚੱਲ। ਚਬਾਈ ਦੀ ਕਿਵੇਂ ਆ?
ਚਵਾਈ ਦੀ ਇੱਕ ਨੰਬਰ, ਸੌ ਦੀ ਸੌ ਜੀ।
ਹੈਗੀ ਸੌ ਦੀ ਸੌ? ਠੀਕ ਆ ਗੱਲ। ਹੱਥੀ ਚਬਾਈ ਤੇ ਕਿ ਮਸ਼ੀਨੀ ਤੇ ਬਾਈ ਇਹ?
ਹੱਥੀ ਚੋਲਿਓ, ਮਸ਼ੀਨੀ ਚੋਲਿਓ, ਕੁਛ ਨਹੀਂ ਕਹਿੰਦੀ, ਪੈਰ ਵੀ ਨਹੀਂ ਚੱਕਦੀ।
ਠੀਕ ਆ ਗੱਲ। ਵੀ ਜਿੱਦਾਂ ਦੀ ਮਰਜ਼ੀ ਡਬਲ ਸ਼ੇਡ ਹੀ ਆ, ਚਾਹੇ ਹੱਥੀ ਚਬਾਈ ਤੇ ਲਾ ਲਿਓ, ਚਾਹੇ ਬਾਈ ਕਹਿੰਦਾ ਲਾ ਲਿਓ ਸੱਜਣੋ ਮਸ਼ੀਨੀ ਚਬਾਈ ਤੇ।
ਡਬਲ ਸੇਡ ਆ। ਹਾਂ, ਥੋੜਾ ਜਿਹਾ ਇਹਨੂੰ ਜੇਰ ਵਾਸਤੇ ਕਾੜਾ ਕੂੜਾ ਦਿੱਤਾ ਸੀ ਭਲਾ ਨੇ, ਉਹ ਥਣ ਬਾਲਾ ਚੰਗਾ ਦੇਖ,
ਠੀਕ ਆ ਗੱਲ। ਤੇ ਆ ਭਲ ਭੁਲ ਜੀ ਕੱਢ ਕੇ ਜਦੋਂ ਹੋ ਗਈ ਸਾਫ਼, ਲੇਵਾ ਐਨ ਕਰ ਜੂ ਕਹਿ ਲਈਏ। ਤੇ ਇੱਥੋਂ ਦਿਖਾ ਗਿਆ ਉਹ ਚਬਾਈ ਖੜਕਦੀ ਆ, ਗਵਾਂਢੀਆਂ ਦੇ ਘਰੇ ਸੁਣਨ ਵਾਲਾ ਕੰਮ ਆ। ਚੱਕ ਲੈ, ਦੋਵੇਂ ਪਾਸੇ ਬਹਿ ਕੇ ਕਰਨ ਵਾਲਾ ਕੰਮ ਹੀ ਆ।
ਵਾਲੀਆਂ ਠੰਡੀਆਂ ਨੇ।
ਪੰਤਾਲਾ ਪੰਤਾਲਾ ਸੈਂਤੀ ਕਿੱਲੋ ਵਾਲਾ। ਬਸ ਛੱਡ ਦੋ ਜੀ, ਛੱਡ ਦੋ, ਛੱਡ ਦੋ, ਛੱਡ ਦੋ, ਜ਼ਿਆਦੇ ਨਾ ਥੱਲੇ ਡੋਲਿਆ ਕਰੋ।
ਇੱਕ
ਕਿੰਨੇ ਪੈਸੇ ਗੁਰਪ੍ਰੀਤ ਸਮੇਤ ਬੱਛੀ ਇਹਦੀ?
ਬੱਸੀ ਦਾ ਇਹੀ ਪੰਦਰਾਂ ਹਜ਼ਾਰ ਦੀ ਰੱਖ ਲਾਂਗੇ ਆਪਾਂ,
ਤੇ ਰੱਖਣ ਦਾ ਕਿਸੇ ਸੱਜਣ ਨੇ ਦੇਣੀ ਨਹੀਂ, ਉਹ ਤਾਂ ਨਾਲ ਹੀ ਦੇਣੀ ਪਊਗੀ।
ਤੇ ਇਹਦਾ ਜੇ ਆਪਾਂ ਲੈਣਾ ਲੈਣ ਦੇਣ ਇੱਕ ਲੱਖ ਤੇ ਤੀਹ ਹਜ਼ਾਰ ਰੁਪਇਆ ਲਵਾਂਗੇ।
ਇੱਕ ਲੱਖ ਤੇ ਤੀਹ ਹਜ਼ਾਰ ਰੁਪਇਆ।
ਹਾਂਜੀ,
ਠੀਕ ਹੈ ਗੱਲ। ਇਹਦਾ ਬਾਈ ਕਹਿੰਦਾ ਇੱਕ ਤੀਹ ਲੈ ਲਾਂਗੇ। ਤੇ ਲਾਸਟ ਤੇ ਤਾਂ ਨਾ ਇੱਕ ਗਾਰੀ ਉਹ ਤੋਹਫਾ ਹੀ ਖੜਾਈ ਖੜਿਆ, ਤੋਹਫਾ ਹੀ ਖੜਾਈ ਖੜਿਆ ਗੁਰਪ੍ਰੀਤ ਹੋਰੀ, ਤੋਹਫਾ ਹੀ ਖੜਾਈ ਖੜਿਆ।
ਇਹ ਗੱਭਣਾ ਪੂਰੀ।
ਇਹ ਮਾਰੀ ਮਾਰੀ ਕੈਮਰਾ ਇੱਥੋਂ ਗੱਭਣਾ ਕਿਤੇ ਤੁਸੀਂ ਐ ਸਮਝੋ ਬਾਜ਼ਾਰ ਲਾ ਰੱਖੀ ਆ, ਫਾੜੀ ਵਾਲਾ ਲੇਵਾ ਜਮਾਂ ਹੀ। ਤੋਰ ਚੋਬਰਾ ਖੋਲ ਕੇ, ਇਹਦਾ ਨਗੀਨਾ ਪੀਸ ਹੀ ਖੜਾ ਤੇ ਐਂਡ ਜੇ ਤੇ ਹਨਾ।
ਤੋਰ ਇਹਨੂੰ। ਹਾਂਜੀ, ਇਹਦੇ ਚਾਰ ਕੁ ਦਿਨ ਰਹਿੰਦੇ ਆ ਸੂਣ ਦੇ।
ਸੂਆ ਕਿਹੜਾ ਸੂੰਦੀ ਆ ਜੀ?
ਸੂਆ ਦੂਜਾ ਸੂ।
ਸੂਆ ਦੂਜਾ, ਚਾਰ ਦਿਨ ਰਹਿੰਦੇ ਆ।
ਦੁੱਧ ਅਠਾਈ ਕਿਲੋ ਦੁੱਧ ਦਿੱਤਾ ਵਾ ਇਹਦਾ।
ਇਹਦਾ ਯਾਰ ਚੀਜ਼ ਆਪੇ ਬੋਲਦੀ ਆ ਹਨਾ, ਇਹਦਾ ਆਪੇ ਬੋਲੂਗੀ, ਇਹਦਾ ਲੇਵਾ ਹੀ ਬੋਲੂਗਾ ਵੀ ਦੁੱਧ ਕਿੰਨਾ ਕੁ ਪਾਇਆ।
ਹਾਂ,
ਥਣ ਸੱਜਣੋਂ ਹੱਥੀ ਚਵਾਈ ਵਾਲਾ ਲੱਗਿਆ, ਮਸ਼ੀਨੀ ਬਿਨਾਂ ਸ਼ੱਕ ਇਹਨੇ ਲੱਗ ਹੀ ਜਾਣਾ, ਕਿਉਂਕਿ ਕੋਈ ਭਰਾ ਕਹਿ ਲਈਏ ਨਾ ਹੱਥੀਂ ਚੋਣ ਦਾ ਸ਼ੌਕੀਨ ਹੁੰਦਾ, ਇੱਕ ਅੱਧੀ ਵੈੜ ਰੱਖਦਾ, ਉਹਦੇ ਵਾਸਤੇ ਖਾਸ ਆਫਰ ਆ। ਰੋਕੋ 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 ਰੋਕੋ, ਇੱਥੇ ਰੋਕੋ।
ਨਾੜਾ ਨੂੜਾ ਦੀ ਤਾਂ ਗੁੰਦੀ ਪਈ ਆ GuRi, ਦੇਖ
ਠੀਕ ਆ ਗੱਲ। ਤੇ ਸੁਭਾਅ ਦੀ ਠੰਡੀ ਆ ਨਾ, ਸੁਭਾਅ ਦੀ ਠੰਡੀ ਆ ਉਹ ਤੇਰੀ, ਸੁਭਾਅ ਦੀ ਠੰਡੀ ਆ।
ਜਮਾ ਠੰਡੀ
ਆਰਡਰ ਫਾੜੀ ਵਾਲਾ ਬਣਾਉਂਦੀ ਆ ਜਮਾ। ਘੁਮਾ ਲਾ ਬਾਈ, ਲੈ ਚੱਲ ਇਹਨੂੰ ਘੁਮਾ ਕੇ, ਲੈ ਚੱਲ, ਲੈ ਚੱਲ। ਤੇ ਫੀਟਿੰਗ ਵਾਲੀ ਆ ਗਈ, ਉਹੀ ਨਹੀਂ ਬਾਲੀ ਮੋਟੀ ਜੀ ਕਹਿ ਸਕਦੇ ਨਾ, ਫਾਜੂ ਥੱਲਿਓਂ ਆ, ਥੱਲਿਓਂ ਅੜਨ ਵਾਲਾ ਕੰਮ ਆ।
ਹੈ, ਇਹਦਾ ਹੋਰ ਬਣੂਗੀ GuRi ਜਮਾ
ਇਹ ਲੇਵੇ ਚ ਮਸਟੈਡਸ ਨਹੀਂ ਹੁੰਦੀ ਹੈਗੀ ਜਿੱਦਾਂ ਦਾ ਇਹਨੂੰ ਆਰਡਰ ਲੱਗਿਆ ਫਾੜੀ ਵਾਲਾ, ਕਿਉਂਕਿ ਜਦੋਂ ਇਹਨਾਂ ਦੁੱਧ ਦਾ ਜ਼ੋਰ ਪੈ ਗਿਆ ਦੁੱਧ ਦਾ ਨਾ, ਲੇਵਾ ਇਹ ਮੰਨ ਲਓ ਵੀ ਇੱਕ ਸੌ ਵਾਲਾ ਹੋਰ ਵੀ ਇੱਕ ਸੌ ਕਰ ਜਾਣਾ ਲੇਵੇ ਚ ਥੱਲਿਓਂ।
ਖੁੱਚਾਂ ਤੋਂ ਤਹਾਂ ਜਮਾ ਚੱਡਾ। ਪਾਣੀ ਪਿਆ ਦੇ ਕੋਈ ਨਾ।
ਕਿੰਨੇ ਪੈਸੇ ਦੇ ਅੱਜ ਐਂ ਗੱਬਣ ਦੇ?
ਲੱਖ ਚੋਂ ਛੋੜ ਕਰ ਦਿਆਂ ਯਾਰ। ਮੁੱਲ ਦਾ ਮੁੱਲ ਦਾ ਇਹਦਾ ਇੱਕ ਦਸ ਪੰਦਰਾਂ ਕਰਾ ਲਾ ਤਾਂ ਵੀ ਥੋੜਾ।
ਲੱਖ ਚੋਂ? ਠੀਕ ਆ, ਇੱਥੋਂ ਕਰੀ ਕੱਦ ਦਿਖਾ ਦੀ, ਉਹ ਛੋਟੀ ਨਹੀਂ ਹੈਗੀ।
ਫੁੱਲ ਵੱਡੇ ਕੱਦ ਦੀ ਆ।
ਹਾਂ, ਇੱਕ ਲੱਖ ਚੋਂ ਬਾਈ ਕਹਿੰਦਾ ਛੋਟ ਕਰ ਦਿਆਂਗੇ। ਲੈ ਇੱਥੋਂ ਲੇਵਾ ਲੇਵੇ ਦਾ ਡਿਜ਼ਾਈਨ ਦਿਖਾ ਦੇ। ਦੂਜਾ ਸੂਆ ਸੂੰਦੀ ਆ, ਕਮਾਲ ਦੀ ਵੱਛੀ ਆ ਗਈ ਜਮਾ। ਕਿੰਨਾ ਦੁੱਧ ਦੱਸਿਆ ਇਹਦਾ ਪਹਿਲਣ ਦਾ?
ਦੁੱਧ ਤਾਂ ਵੀਰੇ ਇਹਦਾ ਵੀ ਤੀਹ ਕਿਲੋ ਦੱਸਿਆ ਯਾਰ, ਆਪਾਂ ਪੱਚੀ ਮੰਨ ਕੇ ਲਈ ਆ।
ਠੀਕ ਹੈ ਗੱਲ। ਤੇ ਇੱਥੋਂ ਹਜੇ ਆ ਬਲ ਢਿੱਲਾਂ ਬਹੁਤ ਪਈਆਂ ਨਾ, ਹਾਂ, ਲੱਖ ਚੋਂ ਬਾਈ ਕਹਿੰਦਾ ਛੋਟ ਕਰ ਦਿਆਂਗੇ।
ਹਾਂ, ਪਰ ਦੇ ਦੂਗੀ ਇਹ ਤੀਹ ਕਿਲੋ ਦੁੱਧ।
ਲੈ ਨੰਬਰ ਬੋਲ ਦਿਓ ਜੀ।
ਨੰਬਰ ਆਪਣਾ ਹੈਗਾ ਜੀ ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ।
ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ ਬਾਈ ਦਾ ਨੰਬਰ ਹੈ। ਅੱਠ ਤੋਹਫੇ ਪੀਸ ਦਿਖਾਤੇ, ਉਹ ਕੰਮ ਨਹੀਂ ਹੋਊਗਾ ਵੀ ਤੁਹਾਡਾ ਗੇੜਾ ਲੱਗੂ। ਨਸਲ ਦਿਖਾਤੀ ਜਰਸੀ, ਐਚ ਐਫ ਤੇ ਆਇਰਸ਼ਾਇਰ। ਇਹਨਾਂ ਚੋਂ ਜਿਹੜਾ ਵੀ ਤੋਹਫਾ ਪੀਸ ਤੁਹਾਨੂੰ ਪਸੰਦ ਆਉਂਦਾ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਲੈ ਜਿਓ। ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਧੰਨਵਾਦ ਜੀ।